ਮੈਂ ਆਪਣੀ ਪਾਰਟੀ ਸਿਰਫ ਇਹ ਕਹਿਣਾ ਚਾਹੁੰਦਾ ਕਿ ਦੇਖੋ, ਜੇ ਤੁਸੀਂ ਸਿੱਖਾਂ ਦੀ ਗੱਲ ਨਹੀਂ ਕਰੋਗੇ ਤੇ ਫਿਰ ਪੰਜਾਬ 'ਚ ਤੁਹਾਨੂੰ ਸਿੱਖ ਵੋਟ ਕਿਉਂ ਪਾਉਣਗੇ? ਦੱਸੋ, ਪਾਓਗੇ ਤੁਸੀਂ ਵੋਟ ਜੇ ਕੋਈ ਤੁਹਾਡੀ ਗੱਲ ਨਾ ਕਰੇ ਤਾਂ? ਅਸੀਂ ਨੈਸ਼ਨਲਿਜ਼ਮ ਰੱਖੋ, ਆਪਣੇ ਦੇਸ਼ ਦੇ ਵਾਸਤੇ ਆਪਣੇ ਜਜ਼ਬਾਤ ਰੱਖੋ, ਗੁੱਡ, ਪਰ ਆਪਣੇ ਸੂਬੇ ਦੇ ਵਾਸਤੇ ਵੀ ਤਾਂ ਨੈਸ਼ਨਲਿਜ਼ਮ ਪੈਦਾ ਕਰੋ। ਇਹਦਾ ਰਾਸ਼ਟਰਵਾਦ, ਪੰਜਾਬ ਦਾ ਜਜ਼ਬਾਤੀ ਰਾਸ਼ਟਰਵਾਦ ਅਲੱਗ ਹੋਣਾ ਚਾਹੀਦਾ, ਸਾਡਾ ਇੱਥੇ ਕੇਂਦਰਿਤ ਹੋਣਾ ਚਾਹੀਦਾ। ਤੇ ਜੇ ਕੇਂਦਰਿਤ ਹੁੰਦਾ ਤੇ ਫਿਰ ਸਾਡੇ ਨੌਜਵਾਨਾਂ ਤੇ ਐਨਐਸਏ ਨਾ ਲੱਗਦੀ। ਮੈਂ ਆਪਣੇ ਮੁੱਖ ਮੰਤਰੀ ਔਰ ਅਕਾਲੀ ਦਲ, ਦੇਖੋ, ਅਕਾਲੀ ਦਲ ਨੂੰ ਮੈਂ ਹੁਣ ਮੈਂ ਕਿਸੇ ਨੂੰ ਮਾੜਾ ਦਿਲ ਮੇਰਾ ਕਹਿਣ ਨੂੰ ਦਿਲ ਹੀ ਨਹੀਂ ਕਰਦਾ, ਸੁਖਬੀਰ ਨੂੰ ਵੀ ਨਹੀਂ ਮਾੜਾ ਕਹਿਣਾ ਚਾਹੁੰਦਾ ਮੈਂ। ਇਹ ਕਹਿੰਦਾ ਨਾ ਕਿ ਮਾਫੀ ਮੰਗ ਦੋ, ਮੇਰੇ ਨਾਲ ਆ ਜਾਓ, ਸਾਰੇ ਵਾਪਸ ਆ ਜਾਓ। ਉਹ ਬਈ ਅਕਾਲੀ ਦਲ ਜਦ ਤਾਈਂ ਏਜੰਡੇ ਤੇ ਨਹੀਂ ਆਉਂਦਾ। ਅੱਜ ਜਿਹੜਾ ਮੈਂ ਬਿੱਲ ਪਾਸ ਕਰਨ ਦੀ ਗੱਲ ਕਰਦਾ, ਅਕਾਲੀ ਦਲ ਦਾ ਕੰਮ ਸੀਗਾ। ਜਥੇਦਾਰ ਕੌਂਕੇ, ਗੁਰਦੇਵ ਸਿੰਘ ਕੌਂਕੇ, ਅਕਾਲ ਤਖਤ ਦਾ ਜਥੇਦਾਰ, ਉਹਦੀ ਨੱਬੇ ਦੇ ਦਹਾਕੇ ਵਿੱਚ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਦੀ ਉਹਨੂੰ ਉਹਨੂੰ ਸ਼ਹੀਦ। ਅਗਰ ਤੁਸੀਂ ਪੰਥ ਹੁੰਦੇ, ਤੁਹਾਡੇ ਜਜ਼ਬਾਤ ਹੁੰਦੇ, ਤੁਸੀਂ ਇਹਨਾਂ ਅਫਸਰਾਂ ਨੂੰ ਸਜ਼ਾ ਲਾਉਂਦੇ। ਤੁਸੀਂ ਸਜ਼ਾ ਤਾਂ ਤੁਸੀਂ ਕੀ ਦੇਣੀ? ਤੁਸੀਂ ਤਾਂ ਸੁਮੇਧ ਸਿੰਘ ਸੈਣੀ, ਜਿਹਦੇ ਤੇ ਬਹੁਤ ਇਲਜ਼ਾਮ ਸੀਗੇ, ਤੁਸੀਂ ਉਹਨੂੰ ਡੀਜੀਪੀ ਬਣਾਇਆ ਯਾਰ। ਦੋ ਸਿੱਖਾਂ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਬਹਿਬਲ ਕਲਾਂ ਦੇ ਵਿੱਚ। ਅੱਛਾ, ਹੁਣ ਐਡਾ ਵੱਡਾ ਹੋ ਰਿਹਾ, ਇੱਕ ਪਾਸੇ ਕਹਿੰਦੇ ਅਕਾਲੀ ਦਲ ਅਸੀਂ ਵੱਧ ਅਧਿਕਾਰਾਂ ਦੇ ਮੁਦਈ ਆ, ਫੈਡਰਲ ਢਾਂਚਾ ਚਾਹੀਦਾ, ਆਨੰਦਪੁਰ ਸਾਹਿਬ ਦਾ ਮਤਾ ਚਾਹੀਦਾ, ਚਾਹੀਦਾ ਵਾ ਸਭ ਕੁਝ, ਪਰ ਕਿੱਦਾਂ ਮਿਲੂਗਾ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ, ਇੱਕ ਸਟੇਟ ਨੂੰ ਤੋੜ ਕੇ ਉਹਦੇ ਅਧਿਕਾਰ ਖੋਹ ਲਏ, ਯੂਟੀ ਬਣਾਏ। ਅਕਾਲੀ ਦਲ ਜਿਹੜਾ ਮੌਜੂਦਾ ਅਕਾਲੀ ਦਲ ਨੇ ਉਹ ਵੋਟਾਂ ਪਾਈਆਂ ਕੇਂਦਰ ਦੀ ਸਰਕਾਰ ਨੂੰ। ਇਦਾਂ ਬਣ ਜੂਗੇ ਅਧਿਕਾਰ ਆਪਣੇ, ਵੱਧ ਜਾਣਗੇ, ਇਦਾਂ ਵਧਣਗੇ? ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ ਵਰਲਡ ਵਾਈਡ। ਸਾਡੇ ਉੱਥੇ ਆ ਰਿਹਾ ਕਿ ਕੈਨੇਡਾ 'ਚ ਜਿਹੜਾ ਹੈ ਉਹ ਮਿਸਟਰ ਨਿੱਜਰ, ਉਹਦਾ ਕਤਲ ਕਰਾਇਆ। ਮੈਂ ਆਪਣੀ ਪਾਰਟੀ ਸਿਰਫ ਇਹ ਕਹਿਣਾ ਚਾਹੁੰਦਾ ਕਿ ਦੇਖੋ, ਜੇ ਤੁਸੀਂ ਸਿੱਖਾਂ ਦੀ ਗੱਲ ਨਹੀਂ ਕਰੋਗੇ ਤੇ ਫਿਰ ਪੰਜਾਬ 'ਚ ਤੁਹਾਨੂੰ ਸਿੱਖ ਵੋਟ ਕਿਉਂ ਪਾਉਣਗੇ? ਦੱਸੋ, ਪਾਓਗੇ ਤੁਸੀਂ ਵੋਟ ਜੇ ਕੋਈ ਤੁਹਾਡੀ ਗੱਲ ਨਾ ਕਰੇ ਤਾਂ? ਅਸੀਂ ਨੈਸ਼ਨਲਿਜ਼ਮ ਰੱਖੋ, ਆਪਣੇ ਦੇਸ਼ ਦੇ ਵਾਸਤੇ ਆਪਣੇ ਜਜ਼ਬਾਤ ਰੱਖੋ, ਗੁੱਡ, ਪਰ ਆਪਣੇ ਸੂਬੇ ਦੇ ਵਾਸਤੇ ਵੀ ਤਾਂ ਨੈਸ਼ਨਲਿਜ਼ਮ ਪੈਦਾ ਕਰੋ। ਇਹਦਾ ਰਾਸ਼ਟਰਵਾਦ, ਪੰਜਾਬ ਦਾ ਜਜ਼ਬਾਤੀ ਰਾਸ਼ਟਰਵਾਦ ਅਲੱਗ ਹੋਣਾ ਚਾਹੀਦਾ, ਸਾਡਾ ਇੱਥੇ ਕੇਂਦਰਿਤ ਹੋਣਾ ਚਾਹੀਦਾ। ਤੇ ਜੇ ਕੇਂਦਰਿਤ ਹੁੰਦਾ ਤੇ ਫਿਰ ਸਾਡੇ ਨੌਜਵਾਨਾਂ ਤੇ ਐਨਐਸਏ ਨਾ ਲੱਗਦੀ। ਮੈਂ ਆਪਣੇ ਮੁੱਖ ਮੰਤਰੀ ਔਰ ਅਕਾਲੀ ਦਲ, ਦੇਖੋ, ਅਕਾਲੀ ਦਲ ਨੂੰ ਮੈਂ ਹੁਣ ਮੈਂ ਕਿਸੇ ਨੂੰ ਮਾੜਾ ਦਿਲ ਮੇਰਾ ਕਹਿਣ ਨੂੰ ਦਿਲ ਹੀ ਨਹੀਂ ਕਰਦਾ, ਸੁਖਬੀਰ ਨੂੰ ਵੀ ਨਹੀਂ ਮਾੜਾ ਕਹਿਣਾ ਚਾਹੁੰਦਾ ਮੈਂ। ਇਹ ਕਹਿੰਦਾ ਨਾ ਕਿ ਮਾਫੀ ਮੰਗ ਦੋ, ਮੇਰੇ ਨਾਲ ਆ ਜਾਓ, ਸਾਰੇ ਵਾਪਸ ਆ ਜਾਓ। ਉਹ ਬਈ ਅਕਾਲੀ ਦਲ ਜਦ ਤਾਈਂ ਏਜੰਡੇ ਤੇ ਨਹੀਂ ਆਉਂਦਾ। ਅੱਜ ਜਿਹੜਾ ਮੈਂ ਬਿੱਲ ਪਾਸ ਕਰਨ ਦੀ ਗੱਲ ਕਰਦਾ, ਅਕਾਲੀ ਦਲ ਦਾ ਕੰਮ ਸੀਗਾ। ਜਥੇਦਾਰ ਕੌਂਕੇ, ਗੁਰਦੇਵ ਸਿੰਘ ਕੌਂਕੇ, ਅਕਾਲ ਤਖਤ ਦਾ ਜਥੇਦਾਰ, ਉਹਦੀ ਨੱਬੇ ਦੇ ਦਹਾਕੇ ਵਿੱਚ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਦੀ ਉਹਨੂੰ ਉਹਨੂੰ ਸ਼ਹੀਦ। ਅਗਰ ਤੁਸੀਂ ਪੰਥ ਹੁੰਦੇ, ਤੁਹਾਡੇ ਜਜ਼ਬਾਤ ਹੁੰਦੇ, ਤੁਸੀਂ ਇਹਨਾਂ ਅਫਸਰਾਂ ਨੂੰ ਸਜ਼ਾ ਲਾਉਂਦੇ। ਤੁਸੀਂ ਸਜ਼ਾ ਤਾਂ ਤੁਸੀਂ ਕੀ ਦੇਣੀ? ਤੁਸੀਂ ਤਾਂ ਸੁਮੇਧ ਸਿੰਘ ਸੈਣੀ, ਜਿਹਦੇ ਤੇ ਬਹੁਤ ਇਲਜ਼ਾਮ ਸੀਗੇ, ਤੁਸੀਂ ਉਹਨੂੰ ਡੀਜੀਪੀ ਬਣਾਇਆ ਯਾਰ। ਦੋ ਸਿੱਖਾਂ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਬਹਿਬਲ ਕਲਾਂ ਦੇ ਵਿੱਚ। ਅੱਛਾ, ਹੁਣ ਐਡਾ ਵੱਡਾ ਹੋ ਰਿਹਾ, ਇੱਕ ਪਾਸੇ ਕਹਿੰਦੇ ਅਕਾਲੀ ਦਲ ਅਸੀਂ ਵੱਧ ਅ, ਵੱਧ ਅਧਿਕਾਰਾਂ ਦੇ ਮੁਦਈ ਆ, ਫੈਡਰਲ ਢਾਂਚਾ ਚਾਹੀਦਾ, ਆਨੰਦਪੁਰ ਸਾਹਿਬ ਦਾ ਮਤਾ ਚਾਹੀਦਾ, ਚਾਹੀਦਾ ਵਾ ਸਭ ਕੁਝ, ਪਰ ਕਿੱਦਾਂ ਮਿਲੂਗਾ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ, ਇੱਕ ਸਟੇਟ ਨੂੰ ਤੋੜ ਕੇ ਉਹਦੇ ਅਧਿਕਾਰ ਖੋਹ ਲਏ, ਯੂਟੀ ਬਣਾਏ। ਅਕਾਲੀ ਦਲ ਜਿਹੜਾ ਮੌਜੂਦਾ ਅਕਾਲੀ ਦਲ ਨੇ ਉਹ ਵੋਟਾਂ ਪਾਈਆਂ ਕੇਂਦਰ ਦੀ ਸਰਕਾਰ ਨੂੰ, ਇਦਾਂ ਬਣ ਜੂਗੇ ਅਧਿਕਾਰ ਆਪਣੇ, ਵੱਧ ਜਾਣਗੇ, ਇਦਾਂ ਵਧਣਗੇ। ਸਿੱਖਾਂ ਦੇ ਉੱਤੇ ਇਹ ਹਮਲੇ ਹੋਏ ਨੇ ਵਰਲਡ ਵਾਈਡ। ਸਾਡੇ ਉੱਥੇ ਆ ਰਿਹਾ ਕਿ ਕੈਨੇਡਾ 'ਚ ਜਿਹੜਾ ਹੈ ਉਹ ਮਿਸਟਰ ਨਿੱਜਰ, ਉਹਦਾ ਕਤਲ ਕਰਾਇਆ।
Subscribe to One India channel and never miss an update.